ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੜਾ ਸਿੱਧਾ ਤੇ ਸਪਸ਼ਟ ਸਵਾਲ ਹੈ ਕਿ ਸੱਤਰ ਸਾਲਾਂ ਦੇ ਵਿੱਚ ਇਹ ਬਦਲਾਅ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ ਹੈ ਕਿ ਪੰਜਾਬ ਨੂੰ ਗੈਂਗਲੈਂਡ ਬਣਾ ਦਿੱਤਾ। ਆਏ ਦਿਨ ਗੈਂਗਸਟਰਾਂ ਦੀਆਂ ਗੋਲੀਆਂ ਮਾਵਾਂ ਦੇ ਪੁੱਤਾਂ ਨੂੰ ਆਪਣਾ ਸ਼ਿਕਾਰ ਬਣਾ ਰਹੀਆਂ। ਅੱਜ ਮੋਹਾਲੀ ਦੇ ਵਿੱਚ ਇੱਕ ਵਾਰ ਫੇਰ ਕਬੱਡੀ ਦੇ ਖਿਡਾਰੀ ਤੇ ਪ੍ਰਮੋਟਰ ਨੂੰ ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਭੀੜ ਭਾੜ ਵਾਲੇ ਇਲਾਕੇ 'ਚ। ਮਤਲਬ ਪੰਜਾਬ ਦੀ ਗੱਲ ਤਾਂ ਛੱਡੋ, ਮੋਹਾਲੀ ਜਿਹੜਾ ਚੰਡੀਗੜ੍ਹ ਦੇ ਨਾਲ ਲੱਗਦਾ, ਮੋਹਾਲੀ ਜਿੱਥੇ ਮੈਨੂੰ ਲੱਗਦਾ ਕਿ ਪੰਜਾਬ ਦੇ ਸਾਰੇ ਮੰਤਰੀ, ਐਮਐਲਏ ਤੇ ਵੀਆਈਪੀ ਲੋਕ ਰਹਿੰਦੇ ਨੇ, ਅਗਰ ਉੱਥੇ ਲਾਅ ਐਂਡ ਆਰਡਰ ਦੀ ਇਹ ਸਥਿਤੀ ਹੈ ਤਾਂ ਭਗਵੰਤ ਮਾਨ ਸਾਹਿਬ ਪੰਜਾਬ ਦਾ ਤਾਂ ਰੱਬ ਹੀ ਰਾਖਾ ਹੈ। ਤੇ ਪੰਜਾਬ ਦੀ ਪੁਲਿਸ ਕੀ ਕਰ ਰਹੀ ਹੈ? ਕੀ ਪੰਜਾਬ ਦੀ ਪੁਲਿਸ ਦਾ ਕੰਮ ਕੱਲਾ ਪੋਲੀਟੀਕਲ ਵੈਂਡੇਟਾ, ਪੋਲੀਟੀਕਲ ਵਿਰੋਧੀਆਂ ਤੇ ਪਰਚੇ ਦਰਜ ਕਰਨਾ ਜਾਂ ਸਰਕਾਰ ਨੂੰ ਚੋਣਾਂ ਲੁੱਟ ਕੇ ਦੇਣਾ? ਜਿਸ ਤਰੀਕੇ ਦੀ ਸ਼ਹਿ ਪੰਜਾਬ ਦੀ ਪੁਲਿਸ ਨੂੰ ਪੋਲੀਟੀਕਲ ਵਿਰੋਧੀਆਂ ਵਿਰੁੱਧ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹੀ ਹੈ, ਇਹ ਉਹਦੇ ਹੀ ਨਤੀਜੇ ਨੇ। ਸ਼ਰੇਆਮ ਕਦੇ ਖਿਡਾਰੀ, ਕਦੇ ਵਪਾਰੀ, ਕਦੇ ਨਾਮਵਰ ਸਿੰਗਰ, ਧੜਾ ਧੜ ਚਾਰ ਸਾਲਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਕਿੰਨੇ ਕਤਲ ਹੋਏ, ਇਹਦੀ ਜਵਾਬਦੇਹੀ ਕੌਣ ਤੈਅ ਕਰੇਗਾ? ਕਿ ਮੁੱਖ ਮੰਤਰੀ ਦਾ ਕੰਮ ਸਿਰਫ ਪੋਲੀਟੀਕਲ ਵਿਰੋਧੀਆਂ ਨੂੰ ਤੂੰ ਤੂੰ ਮੈਂ ਮੈਂ ਕਰਨਾ ਹੈ? ਗੱਡੀ ਦੀਆਂ ਛੱਤਾਂ ਤੇ ਚੜ੍ਹ ਕੇ ਆਪਾਂ ਕਦੇ ਨੋਕੀਆ ਮੋਬਾਈਲ ਦੀ ਗੱਲ ਕਰ ਲੈਣੀ ਹੈ, ਪਰ ਕਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਸੋਚਿਆ ਕਿ ਪੰਜਾਬ ਦੇ ਵਿੱਚੋਂ ਇੰਡਸਟਰੀ ਕਿਉਂ ਬਾਹਰ ਜਾ ਰਹੀ ਹੈ, ਪੰਜਾਬ ਦੇ ਵਿੱਚ ਨਿਵੇਸ਼ ਕਿਉਂ ਨਹੀਂ ਆ ਰਿਹਾ? ਉਹਦਾ ਇੱਕ ਵੱਡਾ ਕਾਰਨ ਹੈ ਕਿ ਪੰਜਾਬ ਦੇ ਵਿੱਚ ਕੋਈ ਸੁਰੱਖਿਅਤ ਹੀ ਮਹਿਸੂਸ ਨਹੀਂ ਕਰਦਾ। ਇਸ ਤਰੀਕੇ ਦੇ ਨਾਲ ਅਗਰ ਦਿਨ ਦਿਹਾੜੇ ਗੋਲੀਆਂ ਮਾਰੀਆਂ ਜਾਣਗੀਆਂ ਤਾਂ ਬੇਵਿਸ਼ਵਾਸੀ ਹੈ ਸਰਕਾਰ ਦੇ ਉੱਤੇ, ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਤੇ ਪੰਜਾਬ ਇੱਕ ਬਾਰਡਰ ਸਟੇਟ ਹੈ, ਬਹੁਤ ਮੁਸ਼ਕਿਲ ਦੇ ਨਾਲ ਪੰਜਾਬ ਦੇ ਜਿਹੜੀ ਬਾਗਾਂ ਦੇ ਵਿੱਚ ਕੋਇਲਾਂ ਗਾਉਣ ਲੱਗੀਆਂ ਸੀ, ਉਰੇ ਬੜੀ ਮੁਸ਼ਕਿਲ ਦੇ ਨਾਲ ਇਹ ਹਥਿਆਰਾਂ ਦੇ ਖੜਾਕ ਬੰਦ ਹੋਏ ਸੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਿਕੰਮੀ ਕਾਰਗੁਜ਼ਾਰੀ ਨੇ ਪੰਜਾਬ ਨੂੰ ਫੇਰ ਦੁਬਾਰਾ ਉਸੇ ਹਨੇਰੇ ਖੂਹ ਦੇ ਵਿੱਚ ਧੱਕਤਾ ਜਿੱਥੋਂ ਬੜੀ ਮੁਸ਼ਕਿਲ ਦੇ ਨਾਲ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਬਾਹਰ ਕੱਢਿਆ ਸੀ ਤੇ ਆਪਣੇ ਪੈਰਾਂ ਸਿਰ ਕੀਤਾ ਸੀ। ਇਹ ਸਾਰੀ ਮਾੜੀ ਗਵਰਨੈਂਸ ਦੀ ਨਿਸ਼ਾਨੀ ਹੈ ਭਗਵੰਤ ਮਾਨ ਸਾਹਿਬ। ਸੋ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਨੂੰ ਦਿੱਤਾ, ਅੱਜ ਪੰਜਾਬ ਦੇਖ ਰਹੇ ਨੇ। ਤੁਸੀਂ ਤਾਂ ਬੱਚਿਆਂ ਦੇ ਭਵਿੱਖ ਦਾਅ ਤੇ ਲਾਤੇ ਨੇ। ਪੰਜਾਬ ਦੇ ਵਿੱਚੋਂ ਲੋਕ ਬਾਹਰ ਜਾਣਾ ਚਾਹੁੰਦੇ ਨੇ ਕਿਉਂਕਿ ਪੰਜਾਬ ਦੇ ਵਿੱਚ ਜਾਂ ਤਾਂ ਫਿਰੌਤੀ ਹੈ ਜਾਂ ਗੈਂਗਸਟਰ ਨੇ ਜਾਂ ਗੋਲੀਆਂ ਨੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜੇ ਕੋਈ ਚੀਜ਼ ਨਹੀਂ ਹੈ, ਉਹ ਹੈ ਪੰਜਾਬ ਦੀ ਤਰੱਕੀ, ਬਿਲਕੁਲ ਖਤਮ ਹੋ ਚੁੱਕੀ।
ਉਹਨਾਂ ਦੇ ਆਪਣੇ ਮੈਂਬਰ ਕਹਿ ਰਹੇ ਆ, ਬੜੇ ਸੀਨੀਅਰ ਲੀਡਰ ਜਿਹੜੇ ਮੰਤਰੀ ਲੈਵਲ ਤੇ ਰਹੇ ਆ ਜਾਂ ਪਾਰਲੀਮੈਂਟਰੀ ਸੈਕਟਰੀ ਰਹੇ, ਉਹਨਾਂ ਦੇ ਆਪਣੇ ਬੰਦੇ ਕਹਿ ਰਹੇ ਆ, ਇੱਕ ਦੂਜੇ ਨੂੰ ਬਲੇਮ ਕਰ ਰਹੇ ਆ, ਇਹਨਾਂ ਨੇ ਗੈਂਗਸਟਰ ਪੈਦਾ ਕੀਤੇ ਆ। ਔਰ ਮੈਂ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਮਾਪੇ ਆ, ਜਿਨ੍ਹਾਂ ਦੇ ਬੱਚੇ ਹੈਗੇ ਆ, ਇਹ ਲੋਕਾਂ ਦੇ ਧੀਆਂ ਪੁੱਤ ਮਰਵਾ ਰਹੇ ਆ, ਇਹ ਦੋਨੋਂ ਪਾਸੇ ਹੀ। ਜਿਹੜਾ ਗੈਂਗਸਟਰ ਹੈ ਉਹਨਾਂ ਨੂੰ ਵੀ ਮਰਵਾ ਰਹੇ ਆ ਤੇ ਉਹਨਾਂ ਤੋਂ ਲੋਕਾਂ ਨੂੰ ਮਰਵਾ ਰਹੇ ਆ ਤੇ ਉਹ ਉਹਨਾਂ ਨੂੰ ਉਹਨਾਂ ਨੂੰ ਪੁਲਿਸ ਦੇ ਉੱਤੋਂ। ਇਹ ਇਹ ਕੋਈ ਚੰਗੀ ਗੱਲ ਨਹੀਂ ਹੈ। ਇਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਬਾਜ਼ ਆ ਜਾਓ। ਔਰ ਮੈਂ ਮਾਪਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਸਮਝਾਓ। ਜਿਹੜੇ ਬੱਚੇ ਮਤਲਬ ਇਹਨੂੰ ਮਾੜੀਆਂ ਆਦਤਾਂ ਨੂੰ ਛੱਡ ਕੇ, ਚਾਹੇ ਉਹ ਨਸ਼ੇ ਦੇ ਸਮਗਲਰ ਬਣੇ ਹੋਏ ਆ ਜਾਂ ਉਹ ਗੈਂਗਸਟਰ ਬਣੇ ਹੋਏ ਆ, ਮਾੜੇ ਕੰਮ ਛੱਡ ਦਿਓ। ਤੇ ਅਦਰਵਾਈਜ਼ ਜੋ ਬਾਬੇ ਨਾਨਕ ਨੇ ਕਿਹਾ ਸੀ ਉਹ ਅਟਲ ਸੱਚਾਈ ਹੈ ਕਿ ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ। ਔਰ ਜਿਹੜਾ ਵੀ ਕੋਈ ਗੈਂਗਸਟਰ ਬਣ ਗਿਆ, ਉਹਦੀ ਜ਼ਿੰਦਗੀ ਬਹੁਤ ਉਹਦੀ ਹਫ਼ਤਿਆਂ 'ਚ ਹੁੰਦੀ ਹੈ ਜਾਂ ਮਹੀਨਿਆਂ 'ਚ ਹੁੰਦੀ ਹੈ।
ਡਾਕਟਰ ਸਾਹਿਬ, ਚਾਰ ਸਾਲ ਦਾ ਸਮਾਂ ਤੁਹਾਡੀ ਸਰਕਾਰ ਨੂੰ ਹੋ ਚੁੱਕਿਆ ਤੇ ਵਾਰ-ਵਾਰ ਜਿਸ ਤਰੀਕੇ ਦੇ ਨਾਲ
ਗੈਂਗਸਟਰ ਨੇ ਵੀ ਥੋੜੀ ਦੇਰ ਬਾਅਦ ਪਹੁੰਚਣਾ ਸੀ ਉੱਥੇ,
ਪਿਛਲੀ ਪਿਛਲੀ ਸਰਕਾਰਾਂ ਦੀ ਗੱਲ ਹੁੰਦੀ, ਚਾਰ ਸਾਲ ਦਾ ਸਮਾਂ ਤੁਹਾਡੀ ਸਰਕਾਰ ਨੂੰ ਹੋ ਚੁੱਕਿਆ ਤੇ ਉਹ ਅਸੀਂ ਪਿਛਲੀ ਸਰਕਾਰਾਂ ਤੇ ਵੀ ਇਹ ਕਹਿ ਰਹੇ ਹਾਂ ਗੈਂਗਸਟਰ
ਲੱਗਦਾ ਕਿ ਕਿਤੇ ਲੂਪ ਹੋਲ ਸੀਗਾ। ਮਾਰਨ ਤੋਂ ਬਾਅਦ ਵੀ ਥੋੜੀ ਦੇਰ ਉੱਥੇ ਖੜੇ ਰਹੇ, ਯਾਨੀ ਕਿ ਵੇਟ ਕੀਤਾ ਕਿ ਮਰਿਆ ਕਿ ਉਸ ਤੋਂ ਬਾਅਦ ਨਿਕਲੇ।
ਦੋ ਬੰਦੇ ਸੇਮ ਟਾਈਮ ਤੇ।
ਚਾਰ ਸਾਲ ਤੁਹਾਡੀ ਸਰਕਾਰ ਨੂੰ ਹੋ ਚੁੱਕਿਆ ਲਗਾਤਾਰ, ਤੇ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਦੇਰ ਤੱਕ ਇਹ ਸੁਣਨਾ ਪਏਗਾ ਕਿ ਗੈਂਗਸਟਰ ਕਦੋਂ ਖਤਮ ਹੋਣਗੇ?
हो गया आपकी लेकिन अभी तक गैंगवार जो है वो खत्म नहीं हुआ पंजाब की धरती से। हर रोज कोई ना कोई मर्डर हो रहा है और पिछले चार जो कबड्डी खिलाड़ी हैं उनको टारगेट किया गया, स्पेशल कबड्डी खिलाड़ी ही क्यों टारगेट हो रहे हैं?
ਹਾਂ, ਇਹ ਇਹ ਤੁਹਾਡੀ ਜਿਹੜੀ ਗੱਲ ਹੈ ਵੀ ਠੀਕ ਹੈ, ਜਿਹੜੇ ਕਬੱਡੀ ਕਬੱਡੀ जो स्पोर्ट्स पर्सन है और जो आर्टिस्ट है, इनको ज्यादा टारगेट किया जा रहा है। तो अ, मतलब इसका सारा जो अ, मतलब इसका जो रूट कॉज है कि उनको क्यों टारगेट किया जा रहा है। जैसे स्पोर्ट्स पर्सन है, उनको शायद रैंसम के लिए किया जा रहा है। इसी तरह जो प्लेयर्स हैं, जो प्रोमिनेंट प्लेयर्स हैं, उनको शायद इसलिए क्योंकि उनकी एक रिकॉग्निशन होती है, उनकी शोहरत होती है। इसका कारण जो भी है, मतलब जिस किसी को भी टारगेट किया जा रहा है, वो गलत है।
लेकिन ये क्योंकि कबड्डी के अंदर कहते हैं कि गैंगस्टर्स का भी पैसा इन्वॉल्व है क्या?
हाँ, वो- मतलब उसमें बेसिक बेसिक क्वेश्चन है, बेसिक क्वेश्चन तो उसमें जो मूल क्वेश्चन है ना, वो ये है कि गैंगस्टर पंजाब में हो क्यों या कहीं भी क्यों हो, बाहर के लोग आके भी कर रहे हैं। इस इसके जो दुश्मन है, कुछ तो देश की सरहदों के बाहर बैठे हुए हैं, चाहे वो अक्रॉस the border Pakistan में हो जहाँ जो कनाडा में, अमेरिका में या और किसी कंट्री में हो, और उनके कुछ कुछ तो उनके सपोर्टर यहाँ भी हैं मतलब।
डॉक्टर साहब, क्योंकि माहौल माहौल बनाया जा रहा है कि स्पोर्ट्स, क्योंकि सरकार लगातार कोशिश करती है कि स्पोर्ट्स में या रन में जो है वो आगे युवाओं को भेजा जाए, लेकिन एक डर का माहौल जो है वो गैंगस्टर्स की तरफ से या ਜਿਹੜੇ शरारती अनसर
तो उनको दोनों जी। मतलब- एग्जैक्टली। नहीं नहीं, वो गैंगस्टर की तरफ से नहीं है जी, ये कॉन्स्पिरेसी हर लेवल की है, वो पंजाब का माहौल खराब करने की, क्योंकि अभी हमारे सीएम साहब बाहर जाके आ रहे हैं, हमारे इंडस्ट्री आ रही है, हम हेल्थ हेल्थ पे काम कर रहे हैं, एजुकेशन पे काम कर रहे हैं, किसानों को सहूलतें दे रहे हैं।
हम्म।
जो सरकार अच्छा काम कर रही है उस पे उसको मतलब अ, सरकार को भी डिस्ट्रैक्ट करने के लिए और लोगों में एक ये मतलब एक डर का माहौल बनाने के लिए और पंजाब की अ, जो प्रगति है, जो तरक्की है पंजाब की, उसको रोकने के लिए।
ਵਿਰੋਧੀਆਂ ਵੱਲੋਂ ਸਵਾਲ ਉਠਾਉਣਾ ਗਲਤ ਹੈ, ਤੁਸੀਂ ਇਸ ਦਾ ਅਸੀਂ ਜਵਾਬ
नहीं नहीं, मैं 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 ये नहीं कह रहा हूँ मतलब कि सवाल उठाना गलत नहीं है, लेकिन उन्होंने जो काम किया है वो गलत काम किया है, उसका नतीजा भुगत रहे हैं, लोग भी भुगत रहे हैं और सरकार उससे लड़ रही है। अ, सवाल तो पूछना मतलब अ, आपका भी हक है, उनका भी हक है, सवाल पूछना गलत नहीं है, लेकिन उनको सपोर्ट करना गलत है।
ਕੱਲ ਹੋਇਆ ਬਹੁਤ ਅਨਫੋਰਚੂਨੇਟ ਹੈ ਜੀ। ਅਸੀਂ ਇਸੇ ਕਰਕੇ ਪਿਛਲੇ ਪੌਣੇ ਚਾਰ ਸਾਲ ਤੋਂ ਅਸੀਂ ਕਹਿੰਦੇ ਆ ਰਹੇ ਹਾਂ ਕਿ ਜੋ ਪਿਛਲੀਆਂ ਸਰਕਾਰਾਂ ਨੇ ਕੰਡੇ ਬੀਜੇ ਨੇ ਗੈਂਗਸਟਰਾਂ ਵਾਲੇ, ਨਸ਼ਿਆਂ ਵਾਲੇ, ਇਹ ਉਦੋਂ ਅਕਾਲੀ ਦਲ ਦੀ ਸਰਕਾਰ ਤੋਂ ਕੰਡੇ ਬੀਜੇ ਸੀਗੇ ਤੇ ਉਸ ਤੋਂ ਬਾਅਦ ਕਾਂਗਰਸ ਦੇ ਪੰਜ ਸਾਲ ਉਹ ਚੱਲਦੇ ਆ ਰਹੇ ਨੇ। ਹੁਣ ਜਦੋਂ ਇਹੋ ਜਿਹੇ ਕੰਡੇ ਬੀਜਣ ਤੇ ਇਹ ਇਹ ਜਿਹੜਾ ਚਾਹੇ ਗੈਂਗਸਟਰਿਜ਼ਮ ਹੈ ਤੇ ਚਾਹੇ ਨਸ਼ੇ ਨੇ, ਇਹ ਇੱਕ ਕੈਂਸਰ ਦੇ ਬਰਾਬਰ ਹੈ। ਤੁਸੀਂ ਆਪਾਂ ਕੈਂਸਰ ਨੂੰ ਇਹ ਨਹੀਂ ਕਹਿ ਸਕਦੇ ਕਿ ਵੀ ਅਸੀਂ ਡਿਸਪਲਿਨ ਦੇ ਕੇ ਜਾਂ ਮੱਲਮ ਪੱਟੀ ਕਰਕੇ ਠੀਕ ਕਰ ਦਾਂਗੇ, ਉਹਨੂੰ ਸਮਾਂ ਲੱਗਦਾ ਹੈ। ਇਹਦੇ ਵਿੱਚ ਵੀ ਤੁਸੀਂ ਜੋ ਜਿਸ ਗੈਂਗ ਨੇ, ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਪਤਾ ਨਹੀਂ ਉਹ ਸਹੀ ਹੈ ਕਿ ਗਲਤ ਹੈ, ਉਹਦੇ ਵਿੱਚ ਵੀ ਇੱਕ ਗੈਂਗ ਨੇ ਅਹ, ਜ਼ਿੰਮੇਵਾਰੀ ਲਈ ਹੈ ਕਿ ਅਸੀਂ ਅਸੀਂ ਸਿੱਧੂ ਮੂਸੇਵਾਲੇ ਦਾ ਬਦਲਾ ਜਿਹੜਾ ਉਹ ਲੈ ਲਿਆ। So what I mean to say is ਕਿ ਜਦੋਂ ਪਿਛਲੀਆਂ ਸਰਕਾਰਾਂ ਦੇ ਸਮੇਂ ਗਲਤ ਕੰਮ ਹੋ ਗਏ, ਉਹ ਉਸ ਉਹਦੇ ਜਿਹੜੇ ਇਹਦੇ ਐਕਸ਼ਨਸ, ਕਾਊਂਟਰ ਐਕਸ਼ਨਸ ਨੇ, ਜਿਹੜੇ ਐਕਸ਼ਨ ਦਾ ਰਿਐਕਸ਼ਨ ਹੈ ਜਿਹੜੇ ਉਹ ਚੱਲ ਰਿਹਾ ਹੈ, ਜਿਹੜਾ ਕਿ ਅਨਫੋਰਚੂਨੇਟ ਹੈ। ਪਰ ਫਿਰ ਵੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਬੜੀ ਕਲੀਅਰ ਹੈ ਇਸ ਮਸਲੇ ਦੇ ਵਿੱਚ ਕਿ ਅਸੀਂ ਲਾਅ ਐਂਡ ਆਰਡਰ ਦੇ ਨਾਲ ਕਿਸੇ ਨੂੰ ਖਿਲਵਾੜ ਨਹੀਂ ਕਰਨ ਦੇਵਾਂਗੇ। ਜੇ ਆਪਸੀ ਰੰਜਿਸ਼ਾਂ ਕਰਕੇ ਕੁਝ ਇਹ ਹੋ ਰਿਹਾ ਹੈ ਤੇ ਹੋਣਾ ਉਹ ਵੀ ਨਹੀਂ ਚਾਹੀਦਾ, ਪਰ ਉਹ ਕਈ ਵਾਰੀ ਚੀਜ਼ਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਜਿਹੜੀਆਂ ਕਿ ਸ਼ਾਇਦ ਸਰਕਾਰ ਦੇ ਪੁਲਿਸ ਦੇ ਧਿਆਨ ਦੇ ਵਿੱਚ ਵੀ ਨਾ ਹੋਣ। ਸੋ ਇਸ ਕਰਕੇ ਇਹ ਜੋ ਹੋਇਆ ਅਨਫੋਰਚੂਨੇਟ ਹੈ, ਪਰ ਉਹਦੇ ਉੱਪਰ
ਇਹ ਜਿਹੜੀ ਤੁਸੀਂ ਪੋਸਟ ਦਾ ਜ਼ਿਕਰ ਕੀਤਾ, ਉਸ ਦੇ ਵਿੱਚ ਇਹ ਵੀ ਜ਼ਿਕਰ ਹੋਇਆ, ਕਹਿੰਦੇ ਕਿ ਇਹ ਉਹ ਵਿਅਕਤੀ ਸੀਗਾ ਜਿਸਨੇ ਸਿੱਧੂ ਮੂਸੇਵਾਲੇ ਦੇ ਕਾਤਲਾਂ ਨੂੰ ਪਨਾਹ ਦਿੱਤੀ ਸੀਗੀ। ਇਹ ਉਸ ਪੋਸਟ ਦੇ ਵਿੱਚ ਜ਼ਿਕਰ।
ਮੈਂ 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 ਉਹੀ ਤਾਂ ਕਹਿ ਰਿਹਾ ਨਾ ਜੀ, ਹੁਣ ਇੱਕ ਗੈਂਗ ਦੂਜੇ ਗੈਂਗ ਜਾਂ ਤੀਜਾ ਗੈਂਗ ਚੌਥਾ ਗੈਂਗ ਇੱਕ ਦੂਜੇ ਦੇ ਪ੍ਰਤੀ ਕੋਈ ਰੰਜਿਸ਼ਾਂ ਪਾਲੀ ਬੈਠੇ ਨੇ, ਇਹ how do you come to know ਔਰ how do I come to know, ਜਾਂ ਪੰਜਾਬ ਪੁਲਿਸ ਨੂੰ ਇਹ ਕਿਵੇਂ ਪਤਾ ਲੱਗੇਗਾ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਚੀਜ਼ਾਂ ਨੇ ਜਿਹੜੀਆਂ, ਇਹ ਡੈਫੀਨਿਟਲੀ ਗੱਲ ਮੈਂ ਸਹੇ ਨੂੰ ਨਹੀਂ, ਮੈਂ ਪਹੇ ਨੂੰ ਰੋਣਾ। ਗੱਲ ਅੱਜ ਇੱਕ ਕਤਲ, ਜੇ ਕਿਸੇ ਦਾ ਵੀ ਕਤਲ ਪੰਜਾਬ ਦੀ ਧਰਤੀ ਤੇ ਪੰਜਾਬੀ ਦਾ ਹੁੰਦਾ ਤੇ ਉਹ ਕਿਤੇ ਕਿਸੇ ਦਾ ਵੀ ਹੋਵੇ, ਉਹ ਮਾੜੀ ਗੱਲ ਹੈ, ਉਹ ਦੁਖਦਾਇਕ ਗੱਲ ਹੈ। ਪਰ ਇਹ ਉਹ ਕੰਡੇ ਬੀਜੇ ਹੋਏ ਨੇ ਜੀ ਪਿਛਲੀਆਂ ਸਰਕਾਰਾਂ ਦੇ, ਇੰਨੀਆਂ ਰੰਜਿਸ਼ਾਂ ਨੇ ਜਿਹੜੀਆਂ ਉਹ ਅਹ, ਵਧੀਆਂ ਪਈਆਂ ਨੇ ਇਹਨਾਂ ਦੀਆਂ ਆਪਸ ਦੇ ਵਿੱਚ ਕਿ ਜਿਹੜਾ ਕਿ ਅਨਫੋਰਚੂਨੇਟ ਸੀ। ਹਾਂ, ਜੇ ਉੱਥੇ ਨਾ ਇਹ ਬੀਜ ਬੀਜਦਾ ਤੇ ਅੱਜ ਪੰਜਾਬ ਦੇ ਹਾਲਾਤ ਨਹੀਂ ਹੋਣੇ ਸੀਗੇ।
ਅਮਨ ਜੀ, ਇੰਟੈਲੀਜੈਂਸ ਫੇਲਿਅਰ ਨਹੀਂ ਲੱਗਦਾ? ਤੁਸੀਂ ਕਿਹਾ ਕਿ ਕਿਸੇ ਦੇ ਦਿਮਾਗ 'ਚ ਕੀ ਚੱਲ ਰਿਹਾ, ਪਰ ਇੰਟੈਲੀਜੈਂਸ ਹੋ ਗਿਆ, ਵਿਜੀਲੈਂਸ ਹੋ ਗਿਆ, ਅੱਜ ਇੰਟੈਲੀਜੈਂਸ ਡਿਪਾਰਟਮੈਂਟ ਦਾ ਕੰਮ ਹੀ ਇਹ ਹੈਗਾ ਕਿ ਜੋ ਚੀਜ਼ਾਂ ਕੈਮਰੇ ਦੇ ਸਾਹਮਣੇ ਨਹੀਂ, ਉਸ ਨੂੰ ਸਾਹਮਣੇ ਲੈ ਕੇ ਆਉਣਾ ਹੈਗਾ।
ਦੇਖੋ, ਇਸ ਤਰ੍ਹਾਂ ਹੈ ਕਿ intelligence is also human intelligence ਹੈ ਜਿਹੜੀ, ਉਹ ਵੀ ਬੰਦਿਆਂ ਨੇ ਹੀ ਮੋਨੀਟਰ ਕਰਨੀ ਹੈ। ਤੁਸੀਂ ਅਹ, ਕੋਈ ਸਟੇਟ ਦੇ ਵਿਰੁੱਧ ਕੋਈ ਸਾਜ਼ਿਸ਼ ਹੋ ਰਹੀ ਹੈ ਤੇ ਉਹ ਨਹੀਂ ਸਟੇਟ ਨੂੰ ਪਤਾ ਲੱਗ ਰਿਹਾ, ਉਹਦੇ ਲਈ ਤਾਂ ਆਪਾਂ ਇੰਟੈਲੀਜੈਂਸ ਨੂੰ ਆਪਾਂ ਜ਼ਿੰਮੇਵਾਰ ਮੋਰ ਔਰ ਲੈਸ ਆਪਾਂ ਠਹਿਰਾ ਸਕਦੇ ਹਾਂ। ਪਰ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਕਹੀ ਕਿ ਇੱਕ ਵਿਅਕਤੀ ਦੇ ਅਗੇਂਸਟ ਜੇ ਕੋਈ ਦੂਜਾ ਬੰਦਾ ਰੰਜਿਸ਼ਾਂ ਲਈ ਬੈਠਾ ਹੈ ਤੇ ਹੋ ਸਕਦਾ ਹੈ ਕਿ ਨਾ ਇਹ ਚੀਜ਼ ਦਾ ਕਦੇ ਅਹ, ਕਿਸੇ ਦੇ ਧਿਆਨ ਦੇ ਵਿੱਚ ਅਹ, ਆਇਆ ਹੋਵੇ। ਸੋ ਆਪਾਂ ਦੇਖੋ, ਬੰਦਾ ਜਦੋਂ ਕੰਮ ਕਰਦਾ ਹੈ ਤੇ ਕਈ ਵਾਰੀ ਸਕਸੈਸ ਮਿਲ ਜਾਂਦੇ ਨੇ, ਕਈ ਵਾਰੀ ਨਹੀਂ ਓਨਾ ਪਤਾ ਲੱਗਦਾ ਹੈਗਾ। ਹੁਣ ਇਹ ਤਾਂ this is this is beyond anybody's expectation. ਹੁਣ ਇਹਦਾ ਮਤਲਬ ਤਾਂ ਇਹ ਹੈ ਵੀ ਜਿਹਨਾਂ ਜਿਨ੍ਹਾਂ ਨੇ ਉਹ ਕੰਮ ਕੀਤਾ, ਕੱਲ ਨੂੰ ਕੋਈ ਕੋਈ ਹੋਰ ਦੋ ਚਾਰ ਪੰਜ ਸੱਤ ਬੰਦੇ ਜਾਂ ਕੋਈ ਗੈਂਗ, ਪਾਰਟਿਕੂਲਰ ਗੈਂਗ ਇਸ ਬੰਦੇ ਦਾ ਜਿਹਦਾ ਕੱਲ ਮਰਡਰ ਹੋਇਆ, ਹੁਣ ਜੇ ਕੱਲ ਨੂੰ ਕਿਸੇ ਹੋ- ਅਹ ਹੋਰ ਨੂੰ ਮਾਰਨ ਵਾਲੇ ਟਾਰਗੇਟ ਕਰਕੇ ਚੱਲ ਲੈਣ ਕਿ ਜੀ ਅਸੀਂ ਉਹਦਾ ਬਦਲਾ ਲੈ ਲਿਆ। So this is unending, this is unending, very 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 sad ਕਿ ਇਸ ਤਰੀਕੇ ਦਾ ਇਹਨਾਂ ਯੰਗਸਟਰਸ ਦੇ ਵਿੱਚ ਔਰ ਖਾਸ ਤੌਰ ਤੇ ਪਲੇਅਰਸ ਦੇ ਵਿੱਚ ਇਹ ਚੀਜ਼ਾਂ ਚੱਲ ਰਹੀਆਂ ਨੇ। ਇਹ ਨਹੀਂ ਹੋਣੀ ਚਾਹੀਦੀਆਂ। ਇਹ ਸੱਭਿਅਕ ਸਮਾਜ ਦਾ ਹਿੱਸਾ ਨਹੀਂ ਹੈ, ਇਹ ਆਪਣੇ ਪੰਜਾਬ ਦਾ ਹਿੱਸਾ ਕਦੇ ਵੀ ਨਹੀਂ ਸੀਗਾ।
ਅਰੋੜਾ ਸਾਹਿਬ, ਸੰਦੀਪ ਨੰਗਲ ਅੰਬੀਆਂ ਦੇ ਕੁਝ ਇਸੇ ਤਰੀਕੇ ਦੀ ਵਾਰਦਾਤ ਜਿਹੜੀ ਹੈ ਉਹ ਹੋਈ ਸੀ, ਸ਼ਾਇਦ ਤੁਹਾਨੂੰ ਯਾਦ ਹੋਵੇਗਾ। ਜਦੋਂ ਇਦਾਂ ਦੇ ਕਬੱਡੀ ਮੈਚ ਹੁੰਦੇ ਨੇ, ਲੱਗਦਾ ਨਹੀਂ ਕਿ ਅਜਿਹੇ ਮੈਚਸ ਦੇ ਵਿੱਚ ਜੇਕਰ ਇਹ ਸਭ ਚੀਜ਼ਾਂ ਉਹਦੇ ਉਹਦੇ ਵਿੱਚ ਵਾਪਰ ਰਹੀਆਂ ਨੇ, ਉੱਥੇ ਸੁਰੱਖਿਆ ਦੇ ਪ੍ਰਬੰਧ ਵੀ ਅਜਿਹੇ ਅਜੇ ਅਜਿਹੇ ਹੋਣੇ ਚਾਹੀਦੇ ਨੇ ਜਾਂ ਫਿਰ ਮੈਂਡੇਟਰੀ ਕਰ ਦੇਣੇ ਚਾਹੀਦੇ? ਕਿਉਂਕਿ ਜੇਕਰ ਉੱਥੇ ਪੁਲਿਸ ਦਾ ਪ੍ਰਬੰਧ ਜ਼ਿਆਦਾ ਹੁੰਦਾ, ਪੁਲਿਸ ਦਾ ਪ੍ਰਬੰਧ ਪ੍ਰੋਪਰ ਹੁੰਦਾ, ਤੇ ਸ਼ਾਇਦ ਅਗਰ ਇਹ ਘਟਨਾ ਵਾਪਰਦੀ ਵੀ ਤੇ ਉਹ ਸ਼ੂਟਰ ਜਿਹੜੇ ਨੇ ਉਹ ਭੱਜਣ 'ਚ ਕਾਮਯਾਬ ਨਾ ਹੁੰਦੇ।
ਨਹੀਂ। ਨਹੀਂ, ਦੇਖੋ ਦੇਖੋ ਜਿੰਨਾ ਕੁ- ਜਿੰਨਾ ਕੁ ਤੁਹਾਡੇ ਕੋਲ ਇਨਫੋਰਮੇਸ਼ਨ ਹੈ, ਮੇਰੇ ਕੋਲ ਸ਼ਾਇਦ ਉਨੀ ਕੁ ਉਹ ਤੋਂ ਵੱਧ ਇਨਫੋਰਮੇਸ਼ਨ ਨਹੀਂ ਹੈ ਵੀ ਉੱਥੇ ਕਿੰਨੀ ਕੁ ਪੁਲਿਸ ਫੋਰਸ ਸੀਗੀ ਜਾਂ ਕਿੰਨੀ ਕੁ ਨਹੀਂ ਸੀਗੀ, but definitely yes, it is both ways. ਤੁਸੀਂ ਹੁਣ ਇੱਕ ਪਾਸੇ ਕਹਿੰਦੇ ਵੀ ਪ੍ਰੋਪਰ ਸੁਰੱਖਿਆ ਦੇ ਪ੍ਰਬੰਧ ਪ੍ਰੋਪਰ, ਜੇ ਜੇ ਕੋਈ ਵੈਪਨ ਲੈ ਕੇ ਜਾ ਰਿਹਾ ਹੈ ਤੇ that means ਫ੍ਰਿਸਕਿੰਗ ਹੋਣੀ ਚਾਹੀਦੀ ਹੈ। ਫ੍ਰਿਸਕਿੰਗ ਉੱਥੇ ਮੈਨੂੰ ਲੱਗਦਾ ਜਿੰਨਾ ਕੁ ਕਰਾਊਡ ਦੇ ਵਿੱਚ ਦੇਖਿਆ, ਮੈਨੂੰ ਲੱਗਦਾ ਦਸ ਬਾਰਾਂ ਪੰਦਰਾਂ ਹਜ਼ਾਰ ਬੰਦਾ ਤਾਂ ਹੋਊਗਾ। ਹੁਣ ਦਸ ਬਾਰਾਂ ਪੰਦਰਾਂ ਹਜ਼ਾਰ ਬੰਦੇ ਦੀ ਫ੍ਰਿਸਕਿੰਗ ਹੈ ਜਿਹੜੀ ਫਿਜ਼ੀਕਲ ਫ੍ਰਿਸਕਿੰਗ, ਉਹ ਉਹਦੇ ਲਈ ਕਿੰਨੇ EMPLOYEES ਚਾਹੀਦੇ ਨੇ, ਕਿੰਨੇ ਪੁਲਿਸ ਮੁਲਾਜ਼ਮ ਚਾਹੀਦੇ ਨੇ? ਆਪਾਂ ਨੂੰ ਤੁਸੀਂ ਤੁਹਾਡਾ ਐਜ਼ ਅ ਜਰਨਲਿਸਟ ਤੁਹਾਡਾ ਸਵਾਲ ਆਪਦੀ ਜਗ੍ਹਾ ਠੀਕ ਹੈ, ਬਟ ਆਪਾਂ ਜੇ ਪੁਲਿਸ ਦਾ ਐਂਗਲ ਵੀ ਦੇਖੀਏ, ਜੇ ਪੰਦਰਾਂ ਹਜ਼ਾਰ ਬੰਦੇ ਦੀ ਫ੍ਰਿਸਕਿੰਗ ਤੁਸੀਂ ਇੱਕ ਡੇਢ ਘੰਟੇ ਦੇ ਵਿੱਚ ਕਰਨੀ ਹੈ ਜਾਂ ਅੱਧੇ ਘੰਟੇ ਦੇ ਵਿੱਚ ਕਰਨੀ ਹੈ, ਉਹਦੇ ਲਈ ਕਿੰਨਾ ਪੈਰਾਫਰਨੇਲੀਆ ਚਾਹੀਦਾ ਹੈ? ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਕਿ what has happened is unfortunate, but ਆਪਾਂ ਇਹਦੇ ਲਈ ਸਿੱਧਮ ਸਿੱਧੇ ਆਪਾਂ ਕਹੀਏ ਵੀ ਜੀ ਅਮ, ਅਹ, ਕੋਈ ਪੁਲਿਸ ਜਾਂ ਕੋਈ ਸਰਕਾਰ ਅਹ, ਜ਼ਿੰਮੇਵਾਰ ਹੈ ਜਾਂ ਉਹਦੀ ਗਲਤੀ ਹੈ, ਇਸ ਤਰ੍ਹਾਂ ਨਹੀਂ ਹੈ।
ਪਰ ਸਰ, ਫੈਡਰੇਸ਼ਨ ਦਾ ਜਿਵੇਂ ਵਾਰੀ ਵਾਰੀ ਜ਼ਿਕਰ ਹੁੰਦਾ ਵੀ ਮੈਕਸਿਮਮ ਜਿਹੜੀਆਂ ਕਬੱਡੀ ਫੈਡਰੇਸ਼ਨ ਦੇ ਨੇਗੀਆਂ, ਉਹ ਇਹ 'ਚ ਇਨਵੋਲਵ ਨੇ, ਉਹਨਾਂ 'ਚ ਗੈਂਗਸਟਰ ਇਨਵੋਲਵ ਨੇ। ਉਹਨਾਂ ਦਾ ਨਹੀਂ ਲੱਗਦਾ ਵੀ ਕੋਈ ਜਾਂਚ ਹੋਣੀ ਚਾਹੀਦੀ ਹੈ? ਕਿਉਂਕਿ ਕਰਾਉਣ ਵਾਲੇ ਬੰਦੇ ਤਾਂ ਜਿਹੜੇ ਉਹ ਆਮ ਨੇਗੇ, ਬਟ ਉਹਨਾਂ ਦੇ ਬੈਕਐਂਡ ਤੇ ਕੌਣ ਹੈਗਾ?
ਨਹੀਂ ਤੇ ਫਿਰ ਮੈਂ ਇਹ- ਮੈਂ ਮੈਂ ਹੋਰ ਦੇਖ- ਦੇਖੋ, ਮੈਂ ਤੁਹਾਡਾ ਸਵਾਲ ਆਪਦੀ ਜਗ੍ਹਾ ਕੁਝ ਹੱਦ ਤੱਕ ਵਾਜਬ ਹੈ। ਮੈਂ ਇਹਦੇ ਵਿੱਚ ਕਿਸੇ ਗੇਮ ਨੂੰ, ਪਲੇਅਰਸ ਜਾਂ ਫੈਡਰੇਸ਼ਨਸ ਨੂੰ ਲੈ ਕੇ ਨਹੀਂ ਆਉਣਾ ਚਾਹੁੰਦਾ ਸੀਗਾ, ਪਰ ਤੁਹਾਡਾ ਸਵਾਲ ਲੈ ਆਇਆ। ਹੁਣ ਇਹੀ ਮੈਂ ਪੁੱਛਣਾ ਚਾਹੁੰਦਾ ਵੀ ਇਹ ਫੈਡਰੇਸ਼ਨਸ ਕਦੋਂ ਬਣੀਆਂ ਤੇ ਕਿਹਦੇ ਬਣਵਾਈਆਂ? ਹੋ ਸਕਦਾ ਹੈ ਕਿਸੇ ਚੰਗੀ ਇੰਟੈਂਟ ਨਾਲ ਬਣੀਆਂ ਹੋਣ ਫੈਡਰੇਸ਼ਨਸ ਕਿ ਹਾਂ ਚਲੋ ਗੇਮਸ ਨੂੰ ਪ੍ਰਮੋਟ ਕਰੋ, but that does not mean ਕਿ ਉਹਦੇ ਵਿੱਚ ਜਿਹੜੇ ਗਲਤ ਐਲੀਮੈਂਟ ਨੇ ਉਹ ਬੜੇ ਤੁਰੇ ਆਉਣ। ਸੋ ਇਹ ਚੀਜ਼ਾਂ ਦੇ ਉੱਪਰ ਡੈਫੀਨਿਟਲੀ ਕਾਫੀ ਕੰਮ ਹੈ ਜਿਹੜਾ ਉਹ ਸਟੇਟ ਦੇ ਵਿੱਚ ਹੋਇਆ ਤੇ ਬਾਕੀ ਕੰਟੀਨਿਊਸ ਪ੍ਰੋਸੈਸ ਚੱਲਦਾ ਰਹਿਣਾ ਚਾਹੀਦਾ।